ਹੜ੍ਹਾਂ ਦੇ ਦੌਰਾਨ ਵੀ ਔਰ ਹੜ੍ਹਾਂ ਤੋਂ ਬਾਅਦ ਵੀ ਜੇਕਰ ਪੀੜਤਾਂ ਦੇ ਨਾਲ ਕੋਈ ਡਟ ਕੇ ਖੜਾ ਰਿਹਾ ਤਾਂ ਉਹ ਹੈ shiromaniakalidal. ਔਰ ਇਸ ਪੂਰੀ ਅਕਾਲੀ ਦਲ ਦੀ ਫੌਜ ਨੂੰ ਲੀਡ ਕਰ ਰਹੇ ਨੇ ਖੁਦ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ। ਜਿਸ ਵੇਲੇ ਪੰਜਾਬ ਦੇ ਵਿੱਚ ਹੜ੍ਹ ਆਏ ਤਾਂ ਸਭ ਤੋਂ ਵੱਧ ਜ਼ਰੂਰਤ ਸੀ ਪੀੜਤਾਂ ਤੱਕ ਮਦਦ ਪਹੁੰਚਾਉਣ ਦੀ। ਸਰਕਾਰ ਤਾਂ ਕਿਤੇ ਦਿਖਾਈ ਨਹੀਂ ਦਿੱਤੀ, ਤਾਂ ਉਸ ਵੇਲੇ ਸਾਹਮਣੇ ਆਇਆ shiromaniakalidal. ਕਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਇਲਾਕਿਆਂ ਦੇ ਵਿੱਚ ਗਏ ਜਿੱਥੇ ਪਾਣੀ ਨੇ ਸਭ ਤੋਂ ਵੱਧ ਤਬਾਹੀ ਮਚਾਈ ਸੀ। ਸਭ ਤੋਂ ਪਹਿਲਾਂ ਜਿਹੜੀ ਚੀਜ਼ ਦੀ ਜ਼ਰੂਰਤ ਸੀ ਉਹ ਸੀ ਪੀੜਤਾਂ ਦੇ ਲਈ ਰਾਸ਼ਨ ਸਮੱਗਰੀ ਦੀ। ਰਾਸ਼ਨ ਪਹੁੰਚਾਇਆ ਗਿਆ। ਲੋਕਾਂ ਤੋਂ ਬਾਅਦ ਪਸ਼ੂ ਵੀ ਭੁੱਖੇ ਨਾ ਰਹਿਣ ਤਾਂ ਇਸ ਦੇ ਲਈ ਚਾਰੇ ਦਾ ਵੀ ਪ੍ਰਬੰਧ ਕੀਤਾ ਗਿਆ। ਫਿਰ ਲੋਕਾਂ ਦੇ ਨਾਲ ਵਾਅਦਾ ਕੀਤਾ ਗਿਆ ਕਿ ਜਦੋਂ ਹੜ੍ਹ ਮੁੱਕ ਜਾਣਗੇ, ਹੜ੍ਹ ਚਲੇ ਜਾਣਗੇ, ਤਾਂ ਉਸ ਦੇ ਬਾਅਦ ਵੀ ਅਕਾਲੀ ਦਲ ਮੋਢੇ ਦੇ ਨਾਲ ਮੋਢਾ ਲਗਾ ਕੇ ਖੜਾ ਰਹੇਗਾ ਹੜ੍ਹ ਪੀੜਤਾਂ ਦੇ। ਹੁਣ ਹੜ੍ਹ ਚਲੇ ਗਏ, ਪਾਣੀ ਵੀ ਉਤਰ ਗਿਆ ਤੇ ਸਭ ਤੋਂ ਵੱਡੀ ਹੁਣ ਸਮੱਸਿਆ ਸਾਹਮਣੇ ਆ ਰਹੀ ਹੈ ਬਿਮਾਰੀਆਂ ਦੀ, ਕਿਉਂਕਿ ਜਿਸ ਥਾਂ ਦੇ ਉੱਤੇ ਕੋਈ ਡੰਗਰ ਮਰ ਗਿਆ, ਕੋਈ ਪਸ਼ੂ ਮਰ ਗਿਆ ਜਾਂ ਫਿਰ ਜਿੱਥੇ ਮੱਛਰ ਪੈਦਾ ਹੋ ਗਏ ਤਾਂ ਉੱਥੇ ਸਭ ਤੋਂ ਵੱਧ ਹੁਣ ਖਤਰਾ ਹੈ ਬਿਮਾਰੀਆਂ ਫੈਲਣ ਦਾ। ਤਾਂ ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਡਿਊਟੀ ਲਗਾਈ ਯੂਥ ਅਕਾਲੀ ਦਲ ਦੀ। ਸਰਬਜੀਤ ਸਿੰਘ ਝਿੰਜਰ ਜੋ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਆਪਣੀਆਂ ਵੱਖੋ ਵੱਖਰੀਆਂ ਟੀਮਾਂ ਲੈ ਕੇ ਹੁਣ ਉਹਨਾਂ ਪਿੰਡਾਂ ਦੇ ਵਿੱਚ ਨੇ ਜਿਸ ਥਾਂ ਦੇ ਉੱਤੇ ਸਭ ਤੋਂ ਵੱਧ ਹੜ੍ਹਾਂ ਨੇ ਤਬਾਹੀ ਮਚਾਈ ਸੀ, ਜਿਸ ਥਾਂ ਦੇ ਉੱਤੇ ਹੁਣ ਬਿਮਾਰੀਆਂ ਫੈਲਣ ਦਾ ਸਭ ਤੋਂ ਵੱਧ ਖਤਰਾ ਵੀ ਹੈ। ਤੇ ਤਸਵੀਰਾਂ ਇਸ ਵਕਤ ਅਸੀਂ ਤੁਹਾਨੂੰ ਤਰਨਤਾਰਨ ਇਲਾਕੇ ਦੀਆਂ ਦਿਖਾ ਰਹੇ ਹਾਂ, ਜਿੱਥੋਂ ਹੜ੍ਹ ਜਾ ਚੁੱਕੇ ਨੇ, ਪਾਣੀ ਜਾ ਚੁੱਕਿਆ ਹੈ, ਲੇਕਿਨ ਮੱਛਰਾਂ ਦੀ ਭਰਮਾਰ ਹੈ। ਇਹੀ ਮੱਛਰ ਹੁਣ ਆਮ ਬਿਮਾਰੀ ਤੋਂ ਲੈ ਕੇ ਲੋਕਾਂ ਲਈ ਜਾਨਲੇਵਾ ਵੀ ਸਾਬਤ ਹੋ ਸਕਦੇ ਨੇ, ਪਰ ਕਿਸੇ ਦੇ ਉੱਤੇ ਕੋਈ ਮੁਸੀਬਤ ਨਾ ਆਵੇ ਇਸ ਲਈ shiromaniakalidal, youthakaliddal ਦੇ ਜਿੰਨੇ ਵੀ ਵਰਕਰ ਨੇ ਵੱਖੋ ਵੱਖਰੀਆਂ ਟੀਮਾਂ ਬਣਾ ਕੇ ਪਿੰਡਾਂ ਦੇ ਵਿੱਚ ਜਾ ਰਹੇ ਨੇ। ਹੁਣ ਫੋਗਿੰਗ ਮਸ਼ੀਨਾਂ ਦੇ ਨਾਲ ਫੋਗਿੰਗ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਜਗ੍ਹਾ ਤੇ ਲਾਰਵਾ ਪੈਦਾ ਨਾ ਹੋਵੇ। ਜੇਕਰ ਕਿਸੇ ਥਾਂ ਦੇ ਉੱਤੇ ਲਾਰਵਾ ਪੈਦਾ ਹੋ ਚੁੱਕਿਆ ਹੈ ਤਾਂ ਉਸ ਨੂੰ ਉੱਥੇ ਹੀ ਖਤਮ ਕੀਤਾ ਜਾ ਸਕੇ, ਔਰ ਜੇਕਰ ਕਿਸੇ ਥਾਂ ਦੇ ਉੱਤੇ ਲਾਰਵਾ ਮੱਛਰ ਬਣ ਚੁੱਕਿਆ ਹੈ ਤਾਂ ਉਹ ਮੱਛਰ ਲੋਕਾਂ ਦੇ ਲਈ ਜਾਨਲੇਵਾ ਸਾਬਤ ਨਾ ਹੋਵੇ, ਇਸ ਕਰਕੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਫੋਗਿੰਗ ਕੀਤੀ ਜਾ ਰਹੀ ਹੈ। ਸਵੇਰ ਤੋਂ ਲੈ ਕੇ ਸ਼ਾਮ ਹੋ ਜਾ ਰਹੀ ਹੈ, ਬਿਨਾਂ ਥੱਕੇ ਬਿਨਾਂ ਰੁਕੇ ਲਗਾਤਾਰ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਯੂਥ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਲਗਾਤਾਰ ਉਹਨਾਂ ਪਿੰਡਾਂ ਦੇ ਵਿੱਚ ਜਾ ਰਹੇ ਨੇ ਜਿੱਥੇ ਗੰਭੀਰ ਸਮੱਸਿਆ ਆਈ ਹੋਈ ਹੈ। ਔਰ ਕਿਸ ਤਰੀਕੇ ਦੇ ਨਾਲ ਇਹ ਇੱਕ ਵੱਡੀ ਮੁਹਿੰਮ ਬਣ ਚੁੱਕੀ ਹੈ ਕਿ ਇੱਕ ਇੱਕ ਜ਼ਿੰਦਗੀ ਨੂੰ ਬਚਾਉਣਾ ਹੈ, ਨਾ ਸਿਰਫ ਬਚਾਉਣਾ ਹੈ, ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਨਾ ਆਵੇ, ਕਿਸੇ ਤਰੀਕੇ ਦੀ ਕੋਈ ਬਿਮਾਰੀ ਨਾ ਫੈਲੇ, ਇਸ ਚੀਜ਼ ਦਾ ਸੰਕਲਪ ਲੈ ਬੈਠਿਆ shiromaniakalidal. ਔਰ ਕਿਸ ਤਰੀਕੇ ਨਾਲ ਆਪਣੇ ਸੰਕਲਪ ਨੂੰ ਪੂਰਾ ਕਰ ਰਹੀ ਹੈ shiromaniakalidal ਦੀ ਲੀਡਰਸ਼ਿਪ ਔਰ ਉਹਨਾਂ ਦੇ ਵਰਕਰ, ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੌਕੇ ਦੇ ਉੱਤੇ ਸਰਬਜੀਤ ਸਿੰਘ ਝਿੰਜਰ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਕੀ ਕੁਝ ਕਹਿ ਰਹੇ ਨੇ ਉਹ ਸੁਣਦੇ ਹਾਂ।
ਰੋਜ਼ ਰਿਪੋਰਟਾਂ ਵੀ ਪਾ ਰਹੀਆਂ ਨੇ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਜਾਂ ਪਿੰਡਾਂ ਦੇ ਲਾਗੇ ਬਹੁਤ ਜ਼ਿਆਦਾ ਪਾਣੀ ਆਇਆ, ਉੱਥੇ ਬਹੁਤ ਭਿਆਨਕ ਜਿਹੜਾ ਜ਼ਹਿਰੀਲਾ ਮੱਛਰ ਪੈਦਾ ਹੋ ਚੁੱਕਿਆ। ਇਹ ਫੋਗਿੰਗ ਮਸ਼ੀਨਾਂ ਰਾਹੀਂ ਅਸੀਂ ਦਵਾਈ ਪਾ ਕੇ ਸਪਰੇਅ ਸ਼ੁਰੂ ਕੀਤੀ ਆ। ਕੱਲੇ ਕੱਲੇ ਪਿੰਡ, ਹਰ ਪਿੰਡ ਦੇ ਵਿੱਚ ਜਾ ਕੇ ਪੂਰੇ ਪਿੰਡ ਨੂੰ ਕੰਪਲੀਟ ਕਰਕੇ ਸਾਡੀ ਟੀਮ ਹੈ ਜਿਹੜੀ ਇਹਦੇ ਤੇ ਕੰਮ ਕਰ ਰਹੀ ਆ। 500 ਦੇ ਕਰੀਬ ਜਿਹੜੀਆਂ ਫੋਗਿੰਗ ਮਸ਼ੀਨਾਂ ਨੇ ਉਹ ਪੂਰੇ ਪੰਜਾਬ 'ਚ ਵੱਖੋ ਵੱਖਰੇ ਹਲਕਿਆਂ ਦੇ ਵਿੱਚ ਭੇਜੀਆਂ ਗਈਆਂ ਨੇ, ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ, 20 ਤੋਂ ਲਗਭਗ ਹਲਕੇ ਬਣਦੇ ਨੇ।
ਅੱਜ ਅਸੀਂ ਜ਼ਿਲ੍ਹਾ ਤਰਨਤਾਰਨ, ਹਲਕਾ ਖਡੂਰ ਸਾਹਿਬ ਤੇ ਪਿੰਡ ਘੜਕਾ ਅਸੀਂ ਉੱਥੇ ਪਹੁੰਚੇ ਹਾਂ। ਅੱਜ ਇੱਥੇ ਸ਼ੁਰੂਆਤ ਕਰਨ ਲੱਗੇ ਹਾਂ ਇਸ ਹਲਕੇ 'ਚ ਖਡੂਰ ਸਾਹਿਬ ਤੋਂ, ਜਿੱਥੇ ਯੂਥ ਅਕਾਲੀ ਦੀ ਟੀਮ ਸਾਡੀ ਸਾਰੀ ਨਾਲ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਇੱਕੋ ਮਕਸਦ ਹੈ, ਆਪਣੇ ਪਰਿਵਾਰਾਂ ਨੂੰ ਬਿਮਾਰੀਆਂ ਤੋਂ ਬਚਾਉਣਾ, ਮੱਛਰਾਂ ਤੋਂ ਹੋ ਰਹੀਆਂ ਜਿਹੜੀਆਂ ਭਿਆਨਕ ਜੀਵ ਜੰਤੂਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ ਇਹ ਦਵਾਈ ਤੇ ਸਪਰੇਅ ਜਿਹੜੀ ਫੋਗਿੰਗ ਮਸ਼ੀਨਾਂ ਭੇਜੀਆਂ ਗਈਆਂ ਨੇ।
ਜਿਸ ਵੇਲੇ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਜਦੋਂ ਪਾਣੀ ਨੇ ਪੰਜਾਬ ਦੇ ਉੱਤੇ ਮਾਰ ਕੀਤੀ, ਉਸੇ ਦਿਨ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਆਪਣੀਆਂ ਟੀਮਾਂ ਦੇ ਨਾਲ ਲਗਾਤਾਰ ਗਰਾਊਂਡ ਜ਼ੀਰੋ ਤੇ ਡਟੇ ਹੋਏ ਨੇ, ਪੀੜਤਾਂ ਦੀ ਮਦਦ ਕਰ ਰਹੇ ਨੇ। ਜੋ ਰਾਹਤ ਕਾਰਜ ਚਲਾਏ ਜਾ ਰਹੇ ਨੇ, ਨਿਰੰਤਰ ਚੱਲ ਰਹੇ ਨੇ। ਅੱਜ ਤੱਕ ਜਿਸ ਵੇਲੇ ਤੱਕ ਤੁਸੀਂ ਖਬਰ ਦੇਖ ਰਹੇ ਹੋ, ਉਸ ਵੇਲੇ ਵੀ ਅਕਾਲੀ ਦਲ ਦੀਆਂ ਟੀਮਾਂ ਪਿੰਡਾਂ ਦੇ ਵਿੱਚ ਲੋਕਾਂ ਦੀ ਸੇਵਾ ਦੇ ਵਿੱਚ ਲਗਾਤਾਰ ਨਿਰੰਤਰ ਲੱਗੀਆਂ ਹੋਈਆਂ ਨੇ ਔਰ ਬਿਨਾਂ ਰੁਕੇ ਬਿਨਾਂ ਥੱਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਸੀ ਉਹ ਵੀ ਦਿਖਾਈਆਂ ਸੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਭਰ ਦੇ ਵਿੱਚੋਂ shiromaniakalidal ਦੇ ਵਰਕਰ ਉਹਨਾਂ ਇਲਾਕਿਆਂ ਦੇ ਵਿੱਚ ਜਾ ਰਹੇ ਨੇ ਜਿੱਥੇ ਹੜ੍ਹਾਂ ਨੇ ਤਬਾਹੀ ਮਚਾਈ। ਭਾਵੇਂ ਉਹ ਡੀਜ਼ਲ ਦੀ ਸੇਵਾ ਹੋਵੇ shiromaniakalidal ਵੱਲੋਂ ਕੀਤੀ ਗਈ, ਜਾਂ ਫਿਰ ਟਰੈਕਟਰਾਂ ਦੀ ਸੇਵਾ ਹੋਵੇ, ਚਾਰੇ ਦੀ ਸੇਵਾ ਹੋਵੇ, ਰਾਸ਼ਨ ਸਮੱਗਰੀ ਦੀ ਸੇਵਾ ਹੋਵੇ, ਕੈਸ਼ ਪੈਸੇ ਦੇਣ ਦੀ ਸੇਵਾ ਹੋਵੇ, ਲਗਾਤਾਰ ਅਕਾਲੀ ਦਲ ਸੇਵਾ ਦੇ ਵਿੱਚ ਲੱਗਿਆ ਹੋਇਆ ਹੜ੍ਹ ਪੀੜਤਾਂ ਦੀ। ਔਰ ਹੜ੍ਹ ਪੀੜਤ ਵੀ ਇਸ ਵਕਤ ਇਹੀ ਗੱਲ ਕਹਿ ਰਹੇ ਨੇ ਕਿ ਇਸ ਔਖੀ ਘੜੀ ਦੇ ਵਿੱਚ ਜੇਕਰ ਕੋਈ ਮਸੀਹਾ ਬਣ ਕੇ ਸਾਹਮਣੇ ਆਇਆ ਹੈ ਤਾਂ ਉਹ ਹੈ shiromaniakalidal, shiromaniakalidal ਦੀ ਲੀਡਰਸ਼ਿਪ। ਲੋਕ ਲਗਾਤਾਰ ਕਹਿ ਰਹੇ ਨੇ ਕਿ ਇਸ ਵੇਲੇ ਜਦੋਂ ਸਭ ਤੋਂ ਵੱਧ ਲੋੜ ਸੀ ਸਰਕਾਰ ਦੀ ਤਾਂ ਸਰਕਾਰ ਨਦਾਰਦ ਰਹੀ, ਸਰਕਾਰ ਨਾਮ ਦੀ ਕੋਈ ਚੀਜ਼ ਦਿਖਾਈ ਨਹੀਂ ਦਿੱਤੀ। ਜੇਕਰ ਕਿਸੇ ਨੇ ਮਦਦ ਕੀਤੀ ਤਾਂ ਉਹ ਹੈ shiromaniakalidal. ਆ ਦੋ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਕ ਤਸਵੀਰਾਂ ਕੁਝ ਸਮਾਂ ਪਹਿਲਾਂ ਦੀਆਂ ਨੇ, 10, 12, 15 ਦਿਨ ਪਹਿਲਾਂ ਦੀਆਂ ਨੇ, ਜਦੋਂ ਪੰਜਾਬ ਦੇ ਵਿੱਚ ਪਾਣੀ ਤਬਾਹੀ ਮਚਾ ਰਿਹਾ ਸੀ, ਔਰ ਇੱਕ ਅੱਜ ਦੀਆਂ ਤਸਵੀਰਾਂ ਨੇ ਕਿ ਜਦੋਂ ਅਕਾਲੀ ਦਲ ਦੀਆਂ ਟੀਮਾਂ ਲਗਾਤਾਰ ਮਦਦ ਕਰ ਰਹੀਆਂ ਨੇ। ਜਿਸ ਵੇਲੇ ਪਾਣੀ ਆਇਆ ਹੋਇਆ ਸੀ ਉਸ ਵੇਲੇ ਵੀ ਉਹਨਾਂ ਇਲਾਕਿਆਂ ਦੇ ਵਿੱਚ shiromaniakalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾ ਕੇ ਰਾਹਤ ਕਾਰਜ ਚਲਾ ਰਹੇ ਸੀ, ਕੀ ਹਾਲਾਤ ਨੇ ਉਹਨਾਂ ਦਾ ਜਾਇਜ਼ਾ ਲੈ ਰਹੇ ਸੀ। ਹੁਣ ਜਦੋਂ ਪਾਣੀ ਉੱਤਰ ਚੁੱਕਿਆ ਹੈ, ਜਦੋਂ ਬਿਮਾਰੀਆਂ ਦਾ ਸਮਾਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਾਣੀ ਨੇ ਇੱਕ ਥਾਂ ਦੇ ਉੱਤੇ ਜਮ੍ਹਾਂ ਸੀ, ਉਸ ਦੇ ਕਾਰਨ ਕਈ ਡੰਗਰ ਪਸ਼ੂ ਜਿਹੜੇ ਮਰ ਚੁੱਕੇ ਸੀ, ਉਸ ਦੇ ਕਾਰਨ ਬਿਮਾਰੀਆਂ ਫੈਲ ਰਹੀਆਂ ਸੀ, ਉਹਨਾਂ ਨੂੰ ਹਟਾਇਆ ਜਾਣਾ ਹੈ। ਜੇਕਰ ਕਿਸੇ ਥਾਂ ਦੇ ਉੱਤੇ ਮੱਛਰ ਪੈਦਾ ਹੋ ਗਿਆ ਉਸ ਦਾ ਖਾਤਮਾ ਕੀਤਾ ਜਾਣਾ ਹੈ। ਤਾਂ ਲਗਾਤਾਰ ਅਕਾਲੀ ਦਲ ਪੀੜਤਾਂ ਦੀ ਮਦਦ ਕਰ ਰਿਹਾ ਹੈ ਤੇ ਇਹ ਤਸਵੀਰਾਂ, ਇਹ ਮੂੰਹ ਬੋਲਦੀਆਂ ਤਸਵੀਰਾਂ ਗਵਾਹ ਨੇ ਕਿ ਕਿਸ ਤਰੀਕੇ ਦੇ ਨਾਲ ਜੇਕਰ ਕੋਈ ਠਾਣ ਲਵੇ ਕਿ ਮਦਦ ਕਰਨੀ ਹੈ ਤਾਂ ਉਹ ਮਦਦ ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਇਹ ਤੁਸੀਂ ਤਸਵੀਰਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਹੀ ਸਕਦੇ ਹੋ। ਔਰ ਜੇਕਰ ਮਦਦ ਕਰਨੀ ਹੋਵੇ, ਇਹ ਵੀ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਸੱਤਾ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਪਾਵਰ ਹੋਣੀ ਚਾਹੀਦੀ ਹੈ। ਜੇਕਰ ਦਿਲ ਵਿੱਚ ਕੁਝ ਕਰਨ ਦਾ ਜੋਸ਼ ਔਰ ਜਜ਼ਬਾ ਹੋਵੇ ਤਾਂ ਤੁਸੀਂ ਸੱਤਾ ਤੋਂ ਦੂਰ ਰਹਿ ਕੇ ਵੀ ਇਸ ਤਰੀਕੇ ਦੇ ਨਾਲ ਲੋਕਾਂ ਦੀ ਮਦਦ ਕਰ ਸਕਦੇ ਹੋ।